ਜਿਸ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰਤਾ ਗੱਦੀ ਦਿੱਤੀ ਗੁਰੂ ਗ੍ਰੰਥ ਸਾਹਿਬ ਨੂੰ, ਉਹਨਾਂ ਇਹ ਨਹੀਂ ਆਖਿਆ ਇਹਨੂੰ ਕਿਤਾਬ ਸਮਝਣਾ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਤੁਹਾਡੇ ਨਾਲ ਕਲਿੱਪ ਸਾਂਝਾ ਕਰਦਾ ਜਿਹਦੇ ਵਿੱਚ ਇਹ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨਹੀਂ ਹੈਗੇ। ਅਗੇਨ ਇੱਥੇ ਇੱਕ ਪੁੱਠਾ ਬੀਜ ਪਾਉਣ ਦੀ ਕੋਸ਼ਿਸ਼ ਕੀਤੀ।
ਸਾਡੇ ਨਾ ਬੇਵਕੂਫਾਂ ਨੂੰ ਪਤਾ ਹੀ ਨਹੀਂ ਹੈਗਾ ਕੁਝ ਵੀ। ਸ਼ਬਦ ਤਾਂ ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਇਹ ਨਹੀਂ ਪਤਾ ਸਿੱਖਾਂ ਨੂੰ ਗੁਰੂ ਕੌਣ ਆ। ਸਿੱਖਾਂ ਨੂੰ ਕਿਸੇ ਨੂੰ ਪੁੱਛ ਲਓ ਗੁਰੂ ਕੌਣ ਆ ਤੇਰਾ, ਕਹਿ ਦੇਣਗੇ ਗੁਰੂ ਗ੍ਰੰਥ ਸਾਹਿਬ ਗੁਰੂ ਆ। ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਕਹਿ ਰਹੇ ਵੇਦ ਵੱਡਾ।
ਆ ਸੁਣਿਓ, ਦੇਖਿਆ ਚਲਾਕੀ ਕਿੱਡੀ ਤਕੜੀ ਕਰ ਗਿਆ। ਪਹਿਲੀ ਤੇ ਗੱਲ ਸਿੱਖਾਂ ਨੂੰ ਕਹਿ ਗਿਆ ਕਿ ਤੁਸੀਂ ਬੇਵਕੂਫ ਹੋ, ਤੁਹਾਨੂੰ ਇਹ ਨਹੀਂ ਪਤਾ ਤੁਹਾਡਾ ਗੁਰੂ ਕੌਣ ਆ, ਤੁਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ। ਇਹਨੇ ਇੱਥੇ ਕੀ ਕੋਸ਼ਿਸ਼ ਕੀਤੀ ਆ? ਸੋ ਜਿਹੜਾ ਬੀਜ ਉਹ ਪਾਉਣਾ ਚਾਹੁੰਦਾ ਸੀ ਉਹ ਬੜੀ ਚਲਾਕੀ ਦੇ ਨਾਲ ਤੁਹਾਡੇ ਮਨ ਦੇ ਅੰਦਰ ਪਾ ਗਿਆ। ਜਿਨ੍ਹਾਂ ਦੇ ਅੰਦਰ ਤਾਂ ਗੁਰਮਤ ਹੈ ਉਹ ਇਸ ਬੀਜ ਨੂੰ ਸਾੜ ਦੇਗੀ, ਪਰ ਜਿਨ੍ਹਾਂ ਦੇ ਅੰਦਰ ਗੁਰਮਤ ਨਹੀਂ ਆ ਉਹ ਇਸ ਬੀਜ ਨੂੰ ਕੋਈ ਥਾਂ ਦੇ ਦੇਗੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਪਰਮੇਸ਼ਰ ਹੀ ਬੋਲ ਰਿਹਾ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜਿਹੜੀ ਬਾਣੀ ਲਿਖੀ ਆ ਉਹ ਪਰਮੇਸ਼ਰ ਦੇ ਹੀ ਬੋਲ ਨੇ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਇਹ ਬਾਣੀ ਪਰਮੇਸ਼ਰ ਦੀ ਹੈ, ਇਹ ਬਾਣੀ ਖਸਮ ਦੀ ਹੈ। ਤੈਸੜਾ ਕਰੀ ਗਿਆਨ ਬੇਲਾਲੋ। ਵਾਹ ਵਾਹ, ਬਾਣੀ ਨਿਰੰਕਾਰ ਹੈ। ਸਾਡੇ ਵਾਸਤੇ ਗੁਰੂ ਕੀ ਬਾਣੀ ਹੀ ਨਿਰੰਕਾਰ ਦਾ ਰੂਪ ਹੈ, ਜਿਸ ਦੇ ਨਾਲ ਅਸੀਂ ਜੁੜਨਾ। ਜਦੋਂ ਗੁਰੂ ਕਾ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆ ਕੇ ਗੁਰੂ ਕੀ ਬਾਣੀ ਦੇ ਦਰਸ਼ਨ ਕਰਦਾ, ਬਾਣੀ ਨੂੰ ਵਿਚਾਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ। ਵਾਹਿਗੁਰੂ, ਜਿੱਦਣ ਬਖਸ਼ਿਸ਼ ਹੋਈ ਆ, ਗੁਰੂ ਸਾਹਿਬ ਜੀ ਨੇ ਨਾ ਏਦਾਂ ਆਪਣੇ ਕੋਲ ਬਿਠਾਇਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਤੇ ਗੁਰੂ ਸਾਹਿਬ ਜੀ ਜਦੋਂ ਵੀ ਬਿਠਾਉਂਦੇ ਆ ਤੇ ਇਹ ਫੀਲ ਨਹੀਂ ਹੁੰਦਾ ਕਿ ਮੇਰਾ ਜੀ ਕਰਦਾ ਪਿਆ, ਇਹੋ ਫੀਲ ਹੁੰਦਾ ਕਿ ਗੁਰੂ ਸਾਹਿਬ ਜੀ ਦਾ ਜੀ ਕਰਦਾ ਪਿਆ, ਤੂੰ ਹੁਣ ਮੇਰੇ ਕੋਲ ਛੇਤੀ ਆ ਜਾ। ਤੇ ਚੌਰ ਸਾਹਿਬ ਦੀ ਵੀ ਆਪੇ ਸੇਵਾ ਦਿੰਦੇ ਆ। ਇਹ ਫੀਲ ਹੁੰਦਾ ਗੁਰੂ ਸਾਹਿਬ ਜੀ ਨੂੰ ਖਿੱਚ ਪੈਂਦੀ ਆ, ਫੇਰ ਹੀ ਵਾਹਿਗੁਰੂ ਵੈਰਾਗ ਆਉਂਦਾ ਆ, ਫੇਰ ਹੀ ਗੁਰੂ ਸਾਹਿਬ ਜੀ ਲਈ ਪਿਆਰ ਆਉਂਦਾ ਆ। ਤੇ ਜਿਸ ਦਿਨ ਵਾਹਿਗੁਰੂ ਨੇ ਖੇਡ ਵਰਤਾਈ ਆ, ਉਸ ਦਿਨ ਗੁਰੂ ਸਾਹਿਬ ਜੀ ਨੇ ਤਾਬਿਆਂ ਤੇ ਬਿਠਾਇਆ, ਪਹਿਲਾਂ ਪਿਆਰ ਦਿੱਤਾ ਆ, ਸੇਵਾ ਕਰਾਈ ਚੌਰ ਸਾਹਿਬ ਦੀ, ਤੇ ਬਾਅਦ ਵਿੱਚ ਗੁਰੂ ਸਾਹਿਬ ਜੀ ਨਾਲ ਜੋੜਿਆਂ ਤੇ ਲੈ ਆਏ। ਧੰਨ ਸ਼੍ਰੀ ਗੁਰੂ ਗ੍ਰੰਥ। ਜਦੋਂ ਪ੍ਰਕਾਸ਼ ਹੋਇਆ, ਸੁਰਤੀ ਲਵਾਈ, ਤੇ ਜੋ ਗੁਰੂ ਸਾਹਿਬ ਜੀ ਨੂੰ ਬੇਨਤੀ ਕਿ ਮੇਰਾ ਮਾਂ ਪਿਓ, ਮੇਰਾ ਵਾਹਿਗੁਰੂ, ਭੈਣ ਭਰਾ ਸਾਰਾ ਕੁਝ ਤੂੰ ਹੀ ਆ, ਤੇਰੇ ਵਿੱਚੋਂ ਮੈਨੂੰ ਰੱਬ ਵੇਖ ਜਾਵੇ। ਵਾਹਿਗੁਰੂ ਗੁਰੂ ਸਾਹਿਬ ਜੀ ਸੇਮ ਉਹੀ ਵਿਖਾਇਆ ਕਿ ਗੁਰੂ ਸਾਹਿਬ ਜੀ ਸਾਹਮਣੇ ਹੀ ਗੁਰੂ ਸਾਹਿਬ ਜੀ ਦਾ ਹੀ ਪ੍ਰਕਾਸ਼ ਹੀ ਵਾਹਿਗੁਰੂ ਦਾ। ਤੇ ਗੁਰੂ ਸਾਹਿਬ ਜੀ ਨੇ ਮੁੜ ਕੇ ਆਨੰਦ ਬਖਸ਼ਿਸ਼ ਕੀਤਾ। ਤੇ ਗੁਰੂ ਸਾਹਿਬ ਵਾਹਿਗੁਰੂ ਕਿਰਪਾ ਕਰਨ ਸਾਰੀ ਸੰਗਤ ਨੂੰ ਕਿ ਸਭ ਆਪਣੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਿਆਰ ਹੋਵੇ ਤੇ ਗੁਰੂ ਸਾਹਿਬ ਜੀ ਆਪ ਹੀ ਸਾਰਿਆਂ ਨੂੰ ਨਾਮ ਦ੍ਰਿੜ ਕਰਵਾਉਣ।
ਬਾਣੀ ਚੋਂ ਹੀ ਸਾਨੂੰ ਸੇਧ ਮਿਲਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਅੰਦਰ ਲਿਖੇ ਹੋਏ ਸ਼ਬਦਾਂ ਤੋਂ ਹੀ ਸਾਨੂੰ ਸਿੱਖਿਆ ਮਿਲਣੀ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਹੀ ਸਾਡੇ ਗੁਰੂ ਹਨ। ਗੁਰੂ ਗ੍ਰੰਥ ਸਾਹਿਬ ਜੀ ਅੰਦਰੋਂ ਪਰਮੇਸ਼ਰ ਹੀ ਬੋਲ ਰਿਹਾ ਹੈ। ਹੁਣ ਇਹ ਗੱਲਾਂ ਸੁਣ ਕੇ ਜੇ ਤੁਹਾਨੂੰ ਨਹੀਂ ਅਹਿਸਾਸ ਹੋ ਰਿਹਾ ਕਿ ਸਾਡੀ ਬੁੱਕਲ 'ਚ ਬੈਠੇ ਹੋਏ ਇਹ ਸੱਪ ਨੇ ਜਿਹੜੇ ਬੜੇ ਤਰੀਕੇ ਦੇ ਨਾਲ ਸਾਨੂੰ ਡੰਗ ਰਹੇ ਨੇ, ਜੇ ਤੇ ਰੱਬ ਰਾਖਾ ਕਿ ਅਸੀਂ ਸਮਝ ਸਕੀਏ ਗੁਰਬਾਣੀ 'ਚ ਕੀ ਲਿਖਿਆ ਹੋਇਆ ਤੇ ਜਿਹੜੇ ਬਹਿਰੂਪੀਏ ਕੌਮ ਦੇ ਵਿੱਚ ਫਿਰ ਰਹੇ ਨੇ ਤੇ ਉਹਨਾਂ ਤੋਂ ਸੁਚੇਤ ਹੋ ਸਕੀਏ।